ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਪਹਿਲਾ ਲੜ ਸਿਰ ਦੇ ਸੈਂਟਰ ਚੋਂ ਲਿਆ ਕੇ ਅੱਜ ਤੁਹਾਡੇ ਸਾਹਮਣੇ ਅਸੀਂ ਪਟਿਆਲਾ ਸ਼ਾਹੀ ਸੈਮੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ, ਕੱਪੜਾ ਫੁੱਲ ਵੈਲ। ਪਹਿਲਾ ਲੜ ਸਿਰ ਦੇ ਸੈਂਟਰ ਚੋਂ ਲਿਆ ਕੇ ਜਿੱਥੇ ਆਪਾਂ ਫਿਫਟੀ ਦੀ ਕੱਟ ਮਾਰੀ ਸੀ ਉਸ ਦੇ ਉੱਤੋਂ ਲਿਆ ਕੇ ਲੜ ਨੂੰ ਚੰਗੀ ਤਰ੍ਹਾਂ ਚੌੜਾ ਕਰਕੇ ਆਪਾਂ ਨੇ ਇੱਕ ਵਾਰ ਉਸਨੂੰ ਥੋੜ੍ਹਾ ਜਿਹਾ ਆਪਾਂ ਨੇ ਮੋਟਾ ਕਰ ਫੋਲਡ ਕਰ ਲੈਣਾ, ਜਿਸ ਨਾਲ ਆਪਣਾ ਲੜ ਮੋਟਾ ਹੋ ਜਾਏਗਾ। ਮੋਟਾ ਹੋਣ ਨਾਲ ਕੀ ਹੋਏਗਾ, ਜੋ ਆਪਾਂ ਲੜ ਲਗਾਵਾਂਗੇ ਉਹ ਖਿਸਕੇਗਾ ਨਹੀਂ ਅਤੇ ਮੋਟਾ ਹੋਣਾ ਉਹ ਚੰਗੀ ਤਰ੍ਹਾਂ ਉਸਨੂੰ ਬੈਕ ਤੱਕ ਪੂਰਾ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਉਸਨੂੰ ਹੱਥ ਦੇ ਨਾਲ ਸੈੱਟ ਕਰ ਲੋਟ ਕਰਕੇ ਚੌੜਾ ਕਰਕੇ ਹੱਥ ਦੀ ਮਦਦ ਨਾਲ ਪ੍ਰੈਸ ਕਰਕੇ ਉਸਨੂੰ ਸਾਫ਼ ਕਰਕੇ ਬੈਕ ਤੱਕ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਜਿਹੜਾ ਅਗਲਾ ਲੜ ਲਗਾਉਣਾ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ ਚੰਗੀ ਤਰ੍ਹਾਂ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ, ਉੱਤੋਂ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਪਿੰਚ ਕਰ ਲੈਣਾ ਹੈ। ਉਸਨੂੰ ਲੜ ਨੂੰ ਆਪਾਂ ਨੇ ਇੱਕ ਵਾਰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਫੋਲਡ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਉਸ ਤਰ੍ਹਾਂ ਤੁਸੀਂ ਉਸਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਨਾ ਹੈ। ਪੂਰਾ ਲੜ ਨੂੰ ਚੌੜਾ ਕਰਕੇ ਥੋੜ੍ਹਾ ਜਿਹਾ ਅੱਧ ਤੋਂ ਲੜ ਨੂੰ ਫੋਲਡ ਕਰ ਲੈਣਾ ਹੈ। ਲੜ ਨੂੰ ਅੱਧ ਤੋਂ ਫੋਲਡ ਕਰਨ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਉਸਨੂੰ ਥੋੜ੍ਹਾ ਜਿਹਾ ਥੱਲੇ ਖਿੱਚ ਕੇ ਦੂਸਰੀ ਵਾਰ ਉਸਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਦੂਸਰੀ ਵਾਰ ਉਸਨੂੰ ਚੰਗੀ ਤਰ੍ਹਾਂ ਫੋਲਡ ਕਰ ਕਰ ਲੈਣਾ ਹੈ ਚੰਗੀ ਤਰ੍ਹਾਂ। ਉਸ ਜਿੰਨਾ ਕੁ ਫਾਸਲਾ ਤੁਸੀਂ ਰੱਖਣਾ ਚਾਹੁੰਦੇ ਹੋ ਉਨਾ ਕੁ ਫਾਸਲਾ ਰੱਖ ਕੇ ਚੰਗੀ ਤਰ੍ਹਾਂ ਬੈਕ ਤੱਕ ਪ੍ਰੈਸ ਕਰਕੇ ਉਸਨੂੰ ਉੱਤੋਂ ਵੀ ਚੌੜਾ ਕਰਕੇ ਆਪਣੇ ਲੜ ਨੂੰ ਪਿੱਛੇ ਤੱਕ ਸਾਫ਼ ਕਰਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਫਿਰ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਚੰਗੀ ਤਰ੍ਹਾਂ, ਉੱਤੋਂ ਫਰੰਟ ਤੱਕ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਹੈ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਕਰਨ ਤੋਂ ਥੱਲੇ ਤੱਕ ਖੋਲ੍ਹ ਲੈਣਾ ਹੈ। ਉੱਤੋਂ ਚੰਗੀ ਤਰ੍ਹਾਂ ਆਪਣੇ ਫਰੰਟ ਤੋਂ ਲੈ ਕੇ ਬੈਕ ਤੱਕ ਲੜ ਦੀ ਪੂਰੀ ਸਫਾਈ ਕਰ ਲੈਣੀ ਹੈ। ਲੜ ਦੀ ਸਫਾਈ ਕਰਨ ਉਸਨੂੰ ਆਪਾਂ ਨੇ ਪਹਿਲਾਂ ਅੱਧ ਵਿੱਚ ਫੋਲਡ ਕਰਕੇ ਚੰਗੀ ਤਰ੍ਹਾਂ ਉਸਨੂੰ ਫਿਰ ਉਸਨੂੰ ਦੂਸਰੀ ਵਾਰ ਚੰਗੀ ਤਰ੍ਹਾਂ ਲੜ ਨੂੰ ਫੋਲਡ ਕਰਕੇ ਆਪਾਂ ਨੇ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਦੂਸਰੀ ਵਾਰ ਥੋੜ੍ਹਾ ਜਿਹਾ ਥੱਲੇ ਆਪਾਂ ਥੋੜ੍ਹਾ ਜਿਹਾ ਥੱਲੇ ਨੂੰ ਕਰਕੇ ਉਸਨੂੰ ਖਿੱਚ ਕੇ ਫੋਲਡ ਕਰ ਲੈਣਾ ਹੈ। ਦੂਸਰੀ ਵਾਰ ਆਪਣੇ ਫੋਲਡ ਕਰਕੇ ਚੰਗੀ ਤਰ੍ਹਾਂ ਉਸਨੂੰ ਲੜ ਨੂੰ ਮੋਟਾ ਕਰਕੇ ਆਪਣੇ ਲੜ ਨੂੰ ਮੋਟਾ ਕਰਕੇ ਪੂਰਾ ਸਫਾਈ ਦੇ ਵਿੱਚ ਲਿਆ ਕੇ ਬੈਕ ਤੱਕ ਪੂਰਾ ਸਫਾਈ 'ਚ ਲਿਆ ਕੇ ਲੜ ਨੂੰ ਹੱਥ ਦੀ ਮਦਦ ਨਾਲ ਪ੍ਰੈਸ ਕਰਕੇ ਆਪਣੇ ਲਗਾਉਣਾ ਹੈ। ਜੇ ਤੁਸੀਂ ਸਾਡੇ YouTube channel ਤੇ Facebook page ਤੇ ਨਵੇਂ ਹੋ ਤਾਂ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨਾ ਹੈ। ਜੇ ਹੋਰ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ। ਉਸ ਤੋਂ ਬਾਅਦ ਆਪਾਂ ਬਾਜ ਦੀ ਮਦਦ ਨਾਲ ਆਪਣੇ ਲੜਾਂ ਦੀ ਸਫਾਈ ਕਰ ਲੈਣੀ ਹੈ। ਪੇਚਾਂ ਦੀ ਪੇਚਾਂ ਦੀ ਸਫਾਈ ਆਪਾਂ ਨਾਲ ਦੀ ਨਾਲ, ਜਿਵੇਂ ਕਿ ਤੁਸੀਂ ਦੋ ਜਾਂ ਤਿੰਨ ਲੜ ਲਗਾ ਕੇ ਆਪਣੇ ਪੇਚਾਂ ਦੀ ਸਫਾਈ ਕਰ ਸਕਦੇ ਹੋ। ਚੰਗੀ ਤਰ੍ਹਾਂ ਉਹਨਾਂ ਦੇ ਆਪਾਂ ਨੇ ਬਾਜ ਨੂੰ ਚੰਗੀ ਤਰ੍ਹਾਂ ਗੋਲਾਈ ਦੇ ਵਿੱਚ ਫੇਰਨਾ ਹੈ। ਫਰੰਟ ਤੋਂ ਲੈ ਕੇ ਬੈਕ ਤੱਕ ਲੜ ਨੂੰ ਚੰਗੀ ਤਰ੍ਹਾਂ ਪੂਰਾ ਗੋਲਾਈ ਦੇ ਵਿੱਚ ਬਾਜ ਨੂੰ ਫੇਰ ਲੈਣਾ ਹੈ।
ਜਿਵੇਂ ਕਿ ਤੁਸੀਂ ਵੀਡੀਓ ਦੇਖ ਰਹੇ ਹੋ, ਚੰਗੀ ਤਰ੍ਹਾਂ ਲੜ ਨੂੰ ਆਪਾਂ ਪੂਰਾ ਸਾਫ਼ ਕਰਨਾ ਹੈ। ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ, ਤਾਂ ਕਿ ਆਪਾਂ ਨੇ ਆਪਣੇ ਜਿ ਜਿਵੇਂ ਆਪਾਂ ਫਰੰਟ ਤੋਂ ਪੂਰੇ ਆਪਾਂ ਅੱਧ ਤੱਕ ਪੂਰੀ ਆਪਣੀ pagg ਸਫਾਈ ਕਰ ਲੈਂਦੇ ਹਾਂ। ਆਪਣੇ ਜਿਨ੍ਹਾਂ ਵੀਰਾਂ ਦੇ ਪਿੱਛੇ ਵਾਲ ਰਹਿ ਜਾਂਦੇ ਹਨ, ਚੰਗੀ ਤਰ੍ਹਾਂ ਲੜ ਆਪਾਂ ਨੇ ਪੇਚਾਂ ਦੀ ਸਫਾਈ ਗੋਲਾਈ ਦੇ ਵਿੱਚ ਬਾਜ ਨੂੰ ਫੇਰਨਾ ਹੈ। ਜਿਹੜਾ ਅਗਲਾ ਲੜ ਲਿਆਉਣਾ, ਫਿਰ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਨਾ, ਚੰਗੀ ਤਰ੍ਹਾਂ ਲੜ ਨੂੰ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਤੇ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ, ਲੜ ਨੂੰ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਸਨੂੰ ਚੰਗੀ ਤਰ੍ਹਾਂ ਪੂਰਾ ਸਾਫ਼ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਉਸਨੂੰ ਥੱਲੇ ਨੂੰ ਖਿੱਚ ਕੇ ਦੂਸਰੀ ਵਾਰ ਚੰਗੀ ਤਰ੍ਹਾਂ ਆਪਣੇ ਲੜ ਨੂੰ ਪੂਰਾ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਦੂਸਰੀ ਵਾਰ ਉਸਨੂੰ ਥੋੜ੍ਹਾ ਜਿਹਾ ਥੱਲੇ ਨੂੰ ਖਿੱਚ ਕੇ ਦੂਸਰੀ ਵਾਰ ਪੂਰਾ ਸਾਫ਼ ਕਰਕੇ ਉੱਤੋਂ ਦੱਬ ਕੇ ਪ੍ਰੈਸ ਕਰਕੇ ਹੱਥ ਦੀ ਮਦਦ ਨਾਲ ਬੈਕ ਤੱਕ ਚੰਗੀ ਤਰ੍ਹਾਂ ਪ੍ਰੈਸ ਕਰਕੇ ਆਪਣੇ ਲੜ ਨੂੰ ਲਗਾਉਣਾ ਹੈ। ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਉਸ ਤੋਂ ਬਾਅਦ ਆਪਾਂ ਆਪਣੇ ਪੇਚੇ ਦੀ ਸਫਾਈ ਨਾਲ ਦੀ ਨਾਲ ਕਰਨੀ ਹੈ। ਬਾਜ ਨੂੰ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਗੋਲਾਈ ਦੇ ਵਿੱਚ ਫੇਰਨਾ ਹੈ, ਤਾਂ ਕਿ ਆਪਣੇ ਜਿਹੜੇ ਆਪਣੇ ਫਰੰਟ 'ਤੇ ਵਾਲ ਹਨ, ਫਰੰਟ ਤੋਂ ਲੈ ਕੇ ਬੈਕ ਤੱਕ ਉਹ ਚੰਗੀ ਤਰ੍ਹਾਂ ਸਾਫ਼ ਹੋਣ। ਜੇਕਰ ਆਪਾਂ ਕਈ ਵਾਰ ਆਪਣੇ ਬੈਕ ਵਾਲੇ ਲੜ ਸਾਫ਼ ਨਹੀਂ ਹੁੰਦੇ, ਤਾਂ ਚੰਗੀ ਤਰ੍ਹਾਂ ਆਪਣੇ ਬੈਕ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਪੂਰਾ ਗੋਲਾਈ 'ਚ ਬਾਜ ਫੇਰਨਾ ਹੈ, ਤਾਂ ਕਿ ਉਹ ਤੁਹਾਡੇ ਲੜ ਸਾਫ਼ ਹੋ ਸਕਣ। ਚੰਗੀ ਤਰ੍ਹਾਂ ਉਹਨਾਂ ਨੂੰ ਸੈੱਟ ਕਰਕੇ ਆਪਣੇ ਪੇਚਾਂ ਨੂੰ ਸੈੱਟ ਕਰ ਲੈਣਾ। ਪੇਚਾਂ ਦਾ ਫਾਸਲਾ ਇੱਕੋ ਜਿਹਾ, ਉਤਲੇ ਆਪਾਂ ਨੇ ਨਾਲ ਦੀ ਨਾਲ ਉਤਲੇ ਪੇਚਾਂ ਦੀ ਸਫਾਈ ਕਰਨੀ। ਉਤਲੇ ਪੇਚਾਂ ਦੀ ਨੋਕ ਤੋਂ ਲੈ ਕੇ ਬੈਕ ਤੱਕ ਆਪਾਂ ਨੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਫੇਰਨਾ ਹੈ। ਜਿਵੇਂ ਕਿ ਇੱਕ ਵਾਰ ਮੂਹਰੇ ਨੂੰ ਫੇਰਨਾ, ਇੱਕ ਵਾਰ ਪਿੱਛੇ ਨੂੰ ਫੇਰਨਾ ਹੈ, ਤਾਂ ਕਿ ਆਪਣੇ ਲੜ ਦੋਨੇ ਪਾਸੇ ਸਾਫ਼ ਹੋ ਸਕਣ। ਅਤੇ ਅਗਲਾ ਲੜ ਜਿਹੜਾ ਆਪਾਂ ਨੇ ਲਾਉਣਾ ਹੈ, ਉਸੇ ਤਰ੍ਹਾਂ ਜਿਵੇਂ ਕਿ ਤੁਹਾਨੂੰ ਵੀਡੀਓ ਵਿੱਚ ਦੇਖ ਰਹੇ ਹੋ, ਬੈਕ ਤੋਂ ਚੰਗੀ ਤਰ੍ਹਾਂ ਪਿੰਚ ਕਰਕੇ ਆਪਾਂ ਨੇ ਪੂਣੀ ਨੂੰ ਚੰਗੀ ਤਰ੍ਹਾਂ ਲੜ ਨੂੰ ਥੱਲੇ ਤੱਕ, ਕੰਨ ਤੋਂ ਥੱਲੇ ਤੱਕ ਖੋਲ੍ਹ ਲੈਣਾ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉੱਤੋਂ ਪਿੰਚ ਕਰਕੇ ਉਸਨੂੰ ਅੱਧ ਵਿੱਚੋਂ ਇੱਕ ਵਾਰ ਫੋਲਡ ਕਰ ਲੈਣਾ ਹੈ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਸਨੂੰ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਉੱਤੋਂ ਵੀ, ਉੱਤੋਂ ਇੱਕ ਵਾਰ ਫੋਲਡ ਕਰਕੇ, ਥੱਲੋਂ ਇੱਕ ਵਾਰ ਫੋਲਡ ਕਰਕੇ ਉਸਨੂੰ ਇੱਕ ਵਾਰ ਫੋਲਡ ਕਰ ਲੈਣਾ ਹੈ। ਜੇਕਰ ਤੁਹਾਡਾ ਇੱਕ ਵਾਰ ਲੜ ਸਾਫ਼ ਕਰੇ ਤੇ ਫੋਲਡ ਕਰੇ ਸਾਫ਼ ਨਹੀਂ ਹੁੰਦਾ, ਤਾਂ ਤੁਸੀਂ ਦੂਜੀ ਵਾਰ ਕਰ ਸਕਦੇ ਹੋ। ਉਸਨੂੰ ਚੰਗੀ ਤਰ੍ਹਾਂ ਹੱਥ ਦੀ ਮਦਦ ਨਾਲ ਬੈਕ ਤੱਕ ਪ੍ਰੈਸ, ਬੈਕ ਤੱਕ, ਬੈਕ 'ਚ ਚੰਗੀ ਤਰ੍ਹਾਂ ਪ੍ਰੈਸ ਕਰਕੇ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਨੇ ਉੱਤੋਂ ਉੱਤੋਂ ਉਤਲੇ ਪੇਚਾਂ ਦੀ ਨਾਲ ਦੀ ਨਾਲ ਸਫਾਈ ਕਰ ਲੈਣੀ ਹੈ। ਨੋਕ ਤੋਂ ਲੈ ਕੇ ਚੰਗੀ ਤਰ੍ਹਾਂ ਬੈਕ ਤੱਕ ਆਪਣੇ ਲੜ ਬਾਜ ਨੂੰ ਚੰਗੀ ਤਰ੍ਹਾਂ ਫੇਰਨਾ ਹੈ, ਤਾਂ ਕਿ ਆਪਣੇ ਪੇਚਾਂ ਦੀ ਸਫਾਈ ਹੋ ਸਕੇ, pagg ਦੇਖਣ ਨੂੰ ਸੋਹਣੀ ਲੱਗੇ। ਜਿਹੜਾ ਆਪਾਂ ਨੇ ਫਰੰਟ ਵਾਲੇ ਨਾਲ ਦੀ ਨਾਲ ਆਪਾਂ ਨੇ ਪੇਚਾਂ ਦੀ ਸਫਾਈ ਕਰਨੀ ਹੈ। ਫਰੰਟ ਤੋਂ ਲੈ ਕੇ, ਨੋਕ ਤੋਂ ਲੈ ਕੇ ਚੰਗੀ ਤਰ੍ਹਾਂ ਬੈਕ ਤੱਕ ਚੰਗੀ ਤਰ੍ਹਾਂ ਬਾਜ ਨੂੰ ਗੋਲਾਈ ਦੇ ਵਿੱਚ ਫੇਰਨਾ ਹੈ।
ਉਤਲੇ ਪੇਚਾਂ ਦੀ ਸਫਾਈ ਨਾਲ ਦੀ ਨਾਲ ਕਰਨੀ ਆਪਾਂ ਨੇ। ਚੰਗੀ ਤਰ੍ਹਾਂ ਲੜਾਂ ਦੀ ਸਫਾਈ ਕਰ ਲੈਣੀ ਹੈ। ਚੰਗੀ ਤਰ੍ਹਾਂ ਆਪਾਂ ਨੇ ਸਾਰੇ ਪੇਚਾਂ ਦਾ ਫਾਸਲਾ ਇੱਕੋ ਜਿਹਾ ਰੱਖ ਲੈਣਾ, ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ। ਫਿਰ ਉਸੇ ਤਰ੍ਹਾਂ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਬੈਕ ਤੋਂ ਚੰਗੀ ਤਰ੍ਹਾਂ ਲੜ ਨੂੰ ਪਿੰਚ ਕਰਕੇ ਜਿਹੜਾ ਆਪਾਂ ਨੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖੀ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਪੂਰਾ ਕਰਨ ਤੋਂ ਥੱਲੇ ਤੱਕ ਖੋਲ੍ਹ ਕੇ ਪੂਰਾ ਸਾਫ਼ ਕਰ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਉਸਦੇ ਸਾਰੇ ਵਲ ਕੱਢ ਲੈਣੇ ਹਨ। ਵਲ ਕੱਢਣ ਤੋਂ ਬਾਅਦ ਉੱਤੋਂ ਚੰਗੀ ਤਰ੍ਹਾਂ ਆਪਾਂ ਨੇ ਉੱਤੇ ਨੂੰ ਖਿੱਚਣਾ ਹੈ। ਉੱਤੋਂ ਖਿੱਚਣ ਤੋਂ ਬਾਅਦ ਉਸਨੂੰ ਵਲ ਕੱਢ ਕੇ ਪੂਰਾ ਥੱਲੇ ਨੂੰ ਖਿੱਚ ਕੇ ਪੂਰਾ ਸਾਫ਼ ਕਰ ਲੈਣਾ ਹੈ। ਉਸ ਤੋਂ ਬਾਅਦ ਉਸਨੂੰ ਆਪਾਂ ਅੱਧ ਵਿੱਚੋਂ ਫੋਲਡ ਕਰਨਾ ਹੈ। ਅੱਧ ਵਿੱਚੋਂ ਫੋਲਡ ਕਰਕੇ ਉਸਨੂੰ ਪੂਰਾ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਲੜਾਂ ਸਾਫ਼ ਕਰ ਲੈਣਾ ਹੈ। ਉੱਤੋਂ ਫੋਲਡ ਕਰਕੇ ਉਸਨੂੰ ਇੱਕ ਵਾਰ ਫੋਲਡ ਕਰਕੇ ਆਪਾਂ ਨੇ ਪੂਰਾ ਸਾਫ਼ ਕਰ ਲੈਣਾ। ਉੱਤੋਂ ਚੰਗੀ ਤਰ੍ਹਾਂ ਪਿੰਚ ਕਰ ਲੈਣਾ ਬੈਕ ਤੱਕ। ਉਸ ਤੋਂ ਬਾਅਦ ਆਪਾਂ ਨੇ ਉਸਨੂੰ ਪੂਰਾ ਪਿੰਚ ਕਰਕੇ ਪੂਰਾ ਸੈੱਟ ਕਰਕੇ ਉੱਤੋਂ ਉੱਤੋਂ ਦੱਬ ਕੇ ਅਤੇ ਦੂਜੀ ਵਾਰ ਫੋਲਡ ਕਰਕੇ ਦੂਜੀ ਵਾਰ ਫੋਲਡ ਕਰਕੇ ਆਪਾਂ ਨੇ ਉਸਨੂੰ ਚੰਗੀ ਤਰ੍ਹਾਂ ਹੱਥ ਦੀ ਮਦਦ ਨਾਲ ਦੱਬ ਕੇ ਬੈਕ ਤੱਕ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਦੂਜੀ ਵਾਰ ਫੋਲਡ ਕਰਕੇ ਚੰਗੀ ਤਰ੍ਹਾਂ ਉਸਨੂੰ ਚੌੜਾ ਉਨੀ ਚੌੜਾਈ ਰੱਖ ਕੇ ਜਿੰਨੀ ਕੁ ਰੱਖਣਾ ਚਾਹੁੰਦੇ ਹੋ ਉਨੀ ਚੌੜਾਈ ਰੱਖ ਕੇ ਬੈਕ ਤੱਕ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਚੰਗੀ ਤਰ੍ਹਾਂ ਉੱਤੋਂ ਆਪਾਂ ਨੇ ਉਤਲੇ ਪੇਚਾਂ ਦੀ ਸਫਾਈ ਵੀ ਆਪਾਂ ਨੇ ਨਾਲ ਦੀ ਨਾਲ ਕਰਨੀ ਹੈ। ਉੱਤੋਂ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਬਾਜ ਨੂੰ ਫੇਰਨਾ ਹੈ ਤਾਂ ਕਿ ਆਪਣੀ ਸ਼ੇਪ ਸੈੱਟ ਰਹੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਉਸੇ ਤਰ੍ਹਾਂ ਗੋਲਾਈ ਦੇ ਵਿੱਚ ਆਪਾਂ ਨੇ ਬਾਜ ਨੂੰ ਫੇਰਨਾ ਹੈ ਚੰਗੀ ਤਰ੍ਹਾਂ। ਆਪਾਂ ਨੇ ਆਪਣੇ ਉਸ ਤੋਂ ਬਾਅਦ ਆਪਾਂ ਆਪਣੀ pagg ਦੀ ਸ਼ੇਪ ਸੈੱਟ ਸੈਟਿੰਗ ਕਰਾਂਗੇ, ਸ਼ੇਪ ਸੈੱਟ ਕਰਾਂਗੇ। ਜਿੱਥੇ ਕਿਤੇ ਵਾਲ ਹਨ ਬਾਜ ਦੀ ਮਦਦ ਨਾਲ ਉਹਨਾਂ ਨੂੰ ਸੈੱਟ ਕਰਾਂਗੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਾਂ ਨੇ ਬਾਜ ਦੀ ਮਦਦ ਨਾਲ ਜਿਹੜਾ ਆਪਾਂ ਲੜ ਲਗਾਈ ਛੇਵਾਂ ਉਸ ਦੀ ਸਫਾਈ ਕਰ ਲੈਣੀ ਹੈ। ਗੋਲਾਈ ਵਿੱਚ ਚੰਗੀ ਤਰ੍ਹਾਂ ਆਪਾਂ ਨੇ ਬਾਜ ਨੂੰ ਫੇਰ ਲੈਣਾ ਹੈ ਫਰੰਟ ਤੋਂ ਲੈ ਕੇ ਬੈਕ ਤੱਕ। ਜਿੱਥੇ ਕਿਤੇ ਵਾਲ ਹਨ ਆਪਾਂ ਬਾਜ ਬਾਜ ਦੀ ਮਦਦ ਨਾਲ ਉਹਨਾਂ ਨੂੰ ਕੱਢ ਲੈਣਾ ਹੈ, ਸਾਫ਼ ਕਰ ਲੈਣਾ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਜਿਹੜਾ ਆਪਾਂ pagg ਪੈਨ ਲਗਾਉਣਾ, pagg ਪੈਨ ਨੂੰ ਆਪਾਂ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਨੱਕ ਦੀ ਸੇਧ ਵਿੱਚ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ, ਦੋਨਾਂ ਲੜ ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਪੂਰਾ ਉੱਤੋਂ ਤੇ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਫੋਲਡ ਕਰ ਲੈਣਾ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਪੂਰਾ ਚੌੜਾ ਕਰਕੇ ਉਹਨਾਂ ਉਸ ਨੂੰ ਦੋਵੇਂ ਪਾਸੋਂ ਚੰਗੀ ਤਰ੍ਹਾਂ ਫੋਲਡ ਕਰਕੇ ਥੱਲੋਂ ਥੱਲੋਂ ਦੇ ਉੱਤੋਂ ਖਿੱਚ ਕੇ ਚੰਗੀ ਤਰ੍ਹਾਂ ਉਸਨੂੰ ਪੂਰਾ ਸਾਫ਼ ਕਰ ਲੈਣਾ ਹੈ।
ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਚੰਗੀ ਤਰ੍ਹਾਂ ਉੱਤੋਂ ਉੱਤੇ ਨੂੰ ਖਿੱਚ ਕੇ ਆਪਾਂ ਨੇ ਪੂਰਾ ਲੜ ਨੂੰ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਪੂਰਾ ਉੱਤੋਂ ਅਤੇ ਥੱਲੋਂ ਖਿੱਚ ਕੇ ਉਸ ਵਿੱਚ ਜਿਹੜੇ ਆਪਣੇ ਵਾਲ ਹਨ, ਆਪਾਂ ਵਾਲਾਂ ਨੂੰ ਕੱਢ ਕੇ pagg ਪੈਨ ਦੇ ਥੱਲੇ ਲਿਜਾ ਕੇ pagg ਪੈਨ ਦੇ ਥੱਲੇ ਲਿਜਾ ਕੇ ਆਪਣੇ ਲੜ ਨੂੰ ਘੁਮਾ ਦੇਣਾ ਹੈ। ਜੇਕਰ ਤੁਹਾਡਾ ਲੜ ਛੋਟਾ ਰਹਿੰਦਾ ਤਾਂ ਤੁਸੀਂ ਉਸਦੇ ਉੱਤੇ pagg ਪੈਨ ਲਗਾ ਕੇ ਉਸਨੂੰ ਖੜ੍ਹਾ ਸਕਦੇ ਹੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਸ ਤਰ੍ਹਾਂ ਆਪਾਂ ਨੇ ਆਪਣੇ pagg ਪੈਨ pagg ਪੈਨ ਦੋ ਜਾਂ ਤਿੰਨ pagg ਪੈਨ ਲਾ ਕੇ ਆਪਣੇ ਲੜ ਨੂੰ ਖੜ੍ਹਾ ਸਕਦੇ ਹੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਵੇਂ ਕਿ ਆਪਣੇ ਇਸ ਵੀਡੀਓ ਵਿੱਚ ਵੀਰ ਨੇ ਕਰਿਆ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਸਿਰ ਢੱਕਣਾ ਸਿਰ ਢੱਕਣਾ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਚੰਗੀ ਤਰ੍ਹਾਂ ਆਪਾਂ ਨੇ ਦੋਨਾਂ ਪੱਲਿਆਂ ਨੂੰ ਬਰਾਬਰ ਕਰ ਲੈਣਾ। ਪਹਿਲਾਂ ਆਪਾਂ ਫਰੰਟ ਤੋਂ ਜਿੱਥੇ ਆਪਣਾ ਪੰਜਵਾਂ ਛੇਵਾਂ ਲੜ ਲਗਾਈ, ਉੱਥੇ ਆਪਾਂ ਨੇ ਆਪਣਾ ਲੜ ਨੂੰ ਰੱਖਣਾ ਹੈ ਅਤੇ ਉਸ ਤੋਂ ਬਾਅਦ ਬੈਕ ਵਾਲਾ ਲੜ ਖਿੱਚ ਕੇ ਜਿਹੜੇ ਉਤਲੇ ਲੜ ਹਨ ਉੱਥੋਂ ਆਪਾਂ ਨੇ ਸਿਰ ਨੂੰ ਢੱਕਣਾ ਚੰਗੀ ਤਰ੍ਹਾਂ। ਹੱਥ ਦੀ ਹੱਥ ਦੀ ਮਦਦ ਨਾਲ ਜਿਹੜਾ ਬੈਕ ਵਾਲਾ ਲੜ ਲਗਾਉਣਾ ਚੰਗੀ ਤਰ੍ਹਾਂ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਲੜ ਨੂੰ ਫੋਲਡ ਕਰਕੇ ਆਪਣੇ ਬੈਕ ਵਾਲਾ ਲੜ ਪੂਰਾ ਸਾਫ਼ ਕਰਕੇ ਲਗਾ ਦੇਣਾ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਜ਼ਰੂਰੀ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।